ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਨਰਮ ਜਿਹਾ ਬੰਦਾ, ਜਿਹੜੇ ਘਰੇ ਵੀਡੀਓ ਬਣਾ ਰਹੇ ਆ ਤੁਸੀਂ ਜਾਣਦੇ ਹੀ ਆ। ਅੱਗੇ ਤਾਂ ਵੀਹ ਦੇ ਵਿੱਚ ਵੀਡੀਓ ਪਸ਼ੂ ਬਾਹਰ ਕੱਢ ਕੇ ਵੀਡੀਓ ਬਣਾਈ ਦੀ ਆ। ਅੱਜ ਬਾਈ ਕਹਿੰਦਾ ਮੌਸਮ ਠੰਡਾ, ਅੰਦਰ ਹੀ ਬਣਾ ਦਿੰਨੇ ਆ। ਚਾਰ ਨਗ ਸੇਲ ਹੈ, ਇੱਕ ਤਾਜੀ ਸੂਈ ਸਵਾਈ ਆ, ਤਿੰਨ ਗੱਭਣਾ ਸੂਣ ਨੂੰ ਤਿਆਰ ਆ। ਤਾਂ ਉੱਠਦੀ ਬਹਿੰਦੀ ਜੀ ਆ, ਬਹਿ ਗਈ ਤੇ ਟਮੈਂਡੀ ਆ ਗਈ ਸਮਝੋ। ਪਹਿਲਾਂ ਬਹਿ ਗਈ ਸੀ, ਵੀਡੀਓ ਬਣਾਉਣੀ ਕਰਕੇ ਠਾਈ ਆ। ਇਹ ਤਾਂ ਜਦੋਂ ਬਹਿ ਗਈ ਤੇ ਟਮੈਂਡੀ ਆਈ। ਲਓ, ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ। ਸੋਹਣੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ, ਜਾਨ ਵਾਲੀਆਂ, ਮਰੀਆਂ ਹੰਬੀਆਂ ਜੀਆਂ ਨਹੀਂ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਿਓ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਇਧਰੋਂ ਹੀ ਲੱਗ ਗਏ, ਇਧਰੋਂ ਹੀ ਫਿਰ।
ਇਹ ਦੂਜਾ ਸੂਆ ਸੂੰਦੀ ਆ।
ਹੂੰ
ਹੁਣ ਤੋਂ ਪਹਿਲਾਂ ਇੱਕ ਗੱਲ ਕਰਨੀ ਬੜੀ ਗੱਲ ਇਹ ਆ ਵੀ ਬਾਈ ਜੀ, ਮਾਲ ਖਰੀਦਿਆ ਹੁੰਦਾ ਸਾਰਿਆਂ ਦੇ, ਚਾਹੇ ਮੈਥੋਂ ਲੈਣਾ ਚਾਹੇ ਕਿਸੇ ਤੋਂ ਲੈਣਾ, ਬਾਈ ਬੜੇ ਆਨਲਾਈਨ ਤੋਂ ਥੋੜਾ ਜਿਹਾ ਪਰਹੇਜ਼ ਕਰਿਆ ਕਰੋ।
ਕਰ ਲਓ। ਹਾਂ, ਸਹੀ ਗੱਲ ਆ।
ਆਨਲਾਈਨ ਤੋਂ ਆਪਦੇ ਸਾਡੇ ਘਰੇ ਆ ਕੇ ਦੇਖੋ, ਮੈਂ ਤਾਂ ਕਹਿੰਦਾ ਮੇਰੇ ਘਰੇ ਆ ਕੇ ਦੇਖੋ।
ਆ ਜਿਹੜੀ ਚੀਜ਼ ਲੈਣੀ ਵੇਖੋ ਤਾਂ ਸਹੀ।
ਜਿੱਥੇ ਤੁਸੀਂ ਅੱਧਾ ਲੱਖ ਰੁਪਈਆ ਲਾਉਣਾ ਨਾ, ਤੇ ਦੋ ਗੱਡੀ ਪੰਜ ਸੌ ਦਾ ਹਜ਼ਾਰ ਦਾ ਤੇਲ ਖਾ ਜੂਗੀ, ਉਹ ਮਾੜਾ ਨਹੀਂ, ਤੁਹਾਡੇ ਤੁਹਾਡਾ ਹੀ ਫਾਇਦਾ ਹੈ।
ਹਾਂ ਹਾਂ
ਕਿਉਂ ਪਤਾ ਕੀ ਹੈ, ਅਗਰ ਕੁਝ ਕੁ ਮਾੜੇ ਬੰਦੇ ਜਿਹੜੇ ਆਨਲਾਈਨ ਭੇਜ ਦਿੰਦੇ ਉਦਾਂ ਦਾ ਮਾਲ, ਉਹਦੇ ਵਜ੍ਹਾ ਕਰਕੇ ਸਾਰੇ ਹੀ ਬਦਨਾਮ ਹੋ ਜਾਂਦੇ ਆ। ਅਗਲਾ ਕਹਿੰਦਾ ਵੀ ਯਾਰ ਐਂ ਕਰਦੇ ਆ।
ਹੂੰ ਸਹੀ ਗੱਲ ਆ।
ਤਾਂ ਅਸੀਂ ਅਸੀਂ ਜਦੋਂ ਜਿਵੇਂ ਹੁਣ ਮੈਂ ਕਹਿੰਦਾ ਮੈਂ ਕਹਿੰਦਾ ਮੇਰੇ ਆ ਕੇ ਫੁੱਲ ਤਸੱਲੀ ਕਰੋ, ਮੇਰੇ ਘਰੇ ਆ ਕੇ ਜਦੋਂ ਚਾਹ ਪਾਣੀ ਪਿਆਵਾਂਗੇ, ਰੋਟੀ ਪਾਣੀ ਵੀ ਖਵਾਵਾਂਗੇ, ਸਾਰਾ ਕੁਝ ਕਰਾਂਗੇ, ਪਰ ਬਾਅਦ 'ਚ ਕੋਈ ਲਾਂਭਾ ਨਾ ਦੇਵੇ।
ਹੂੰ ਹੂੰ ਸਹੀ ਆ।
ਸਹੀ ਹੈ ਨਾ? ਇਹ ਖੁੱਲੀ ਆਪਣੇ ਵੱਲੋਂ ਖੁੱਲੀ ਖੇੜਾ, ਸੂਈ ਹੋਈ ਨੂੰ ਦੋ ਦਿਨ ਛੱਡ ਕੇ ਪੰਜ ਦਿਨ ਚੋ ਲੈਣ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਹੂੰ ਹੂੰ
ਆ ਗੱਬਣ ਦੇ ਥਣ ਵੇਖ ਲੈਣ, ਤੋਰਾ ਫੋਰਾ, ਯਾਨੀ ਵੀਡੀਓ ਦਾ ਮਤਲਬ ਇਹ ਕਹਿੰਦਾ ਉੱਤੋਂ ਜਾਨਵਰ ਵੇਖ ਲੈਣਾ ਵੀ ਇਦਾਂ ਦਾ ਤੋਰਾ ਫੋਰਾ ਵੇਖ ਲੈਣਾ।
ਹਾਂ
ਬਾਕੀ ਥਣਾਂ ਦੀ ਜੇ ਕੋਈ ਗਾਰੰਟੀ ਕਹਿੰਦਾ, ਥਣਾਂ ਦੀ ਗਾਰੰਟੀ ਇਹ ਹੁੰਦੀ ਆ ਬਾਈ ਜੀ, ਇੱਥੋਂ ਚੜਾ ਕੇ ਤੋਰ ਦੇਣਾ, ਘਰੇ ਉਤਰਦੀ ਤੇ ਥਣ ਵੇਖ ਲਓ। ਜੇ ਕੋਈ ਕਹੇ ਵੀ ਇਹ ਸਾਰੇ ਸੂਏ ਦੀ ਗਾਰੰਟੀ, ਸੂਏ ਦੀ ਗਾਰੰਟੀ ਕੋਈ ਵੀ ਨਹੀਂ ਲੈਂਦਾ ਬਾਈ, ਠੀਕ ਹੈ ਨਾ?
ਹਾਂ ਸਹੀ ਗੱਲ ਆ।
ਮਗਰੋਂ ਇਤਰਾਜ਼ ਉਹਨਾਂ, ਤੂੰ ਤਾਂ ਗਾਰੰਟੀ ਦਿੱਤੀ ਸੀ ਨਾ, ਚਾਹੇ ਮੈਂ ਚਾਹੇ ਮੇਰੇ ਨਾਲ ਨਹੀਂ ਹੋਈ, ਚਾਹੇ ਕਿਸੇ ਨਾਲ ਵੀ, ਆਪਾਂ ਸੁਣਦੇ ਹੀ ਆ ਤੇ ਮੁੜ ਕੇ ਇਤਰਾਜ਼ ਹੋ ਜਾਂਦਾ ਵੀ ਆ ਤੂੰ ਗਾਰੰਟੀ ਦਿੱਤੀ ਸੀਗੀ।
ਹੂੰ ਹਾਂ ਹੂੰ
ਇਹ ਦੂਜਾ ਸੂਆ ਸੂੰਦੀ ਆ ਬਈ, ਤਿਆਰ ਹੀ ਆ ਹੁਣ ਤਾਂ ਸੂਣ ਨੂੰ ਤਿਆਰ ਹੀ ਆ, ਸਮਝ ਲਾ ਵੀ ਬਹਿੰਦੀ ਉੱਠਦੀ ਦੁੱਧ ਦੇ ਦੂਗੀ।
ਕਿੰਨਾ ਕੁ ਦੁੱਧ ਦੇ ਦੂ?
ਪਹਿਲਾਂ ਤਾਂ ਦਿੱਤਾ ਹੋਇਆ ਹੈ ਚੌਦਾਂ ਪੰਦਰਾਂ ਲੀਟਰ ਦੁੱਧ ਪਿਆਊਗੀ ਸੋਲਾਂ ਸਤਾਰਾਂ, ਆਪਣੇ ਕੋਲੋਂ ਪੰਦਰਾਂ ਸੋਲਾਂ ਮੰਨ ਕੇ ਕੋਈ ਬੰਦਾ ਲੈ ਲਵੇ।
ਹੂੰ ਠੀਕ ਹੈ,
ਜਾਨ ਵਾਲੀ ਆ, ਵਜਨ ਵਾਲੀ ਆ, ਕੋਈ ਐ ਨਹੀਂ ਆ।
ਕੱਢ ਬਾਹਰ ਨੂੰ। ਦੋਸਤੋ, ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਕਿਹਾ ਸੀਗਾ ਕਿ ਬਹਿੰਦੀ ਉੱਠਦੀ ਜੀ ਆ। ਪਹਿਲਾਂ ਵੀ ਬਹਿ ਗਈ ਸੀ ਜਦੋਂ ਵੀਡੀਓ ਬਣਾਉਣ ਲੱਗ ਸ਼ੁਰੂਆਤ ਕਰਨ ਲੱਗੇ ਸੀਗੇ, ਫੇਰ ਠਾ ਕੇ ਵੀਡੀਓ ਚਲਾਈ ਤੇ ਹੁਣ ਚੱਲਦੀ ਵੀਡੀਓ 'ਚ ਫੇਰ ਬਹਿ ਗਈ ਸੀ। ਸੂਣ ਵਾਲੀ ਆ, ਦਸ ਮਿੰਟਾਂ ਨੂੰ ਸੂ ਪਏ, ਘੰਟੇ ਨੂੰ ਸੂ ਪਏ, ਤੇ ਇਹਨੇ ਸੂ ਪੈਣਾ। ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ, ਦੁੱਧ ਪਿਆਊ ਸੋਲਾਂ ਸਤਾਰਾਂ, ਮੇਥੋਂ ਪੰਦਰਾਂ ਸੋਲਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ। ਨਵਾਂ ਹਾਣ, ਦੂਜਾ ਸੂਆ, ਚੰਗੀ ਜਾਨ ਵਾਲੀ ਭਾਰੀ ਵਹਿੜ।
ਬਾਕੀ ਹੈ ਕ੍ਰੋਸ ਜਿਹਾ ਅੰਗ ਆ, ਫੈਟ ਫੂਡ ਵਧੀਆ ਆਊ। ਦਿਨ ਗਰਮੀ ਦੇ ਆ, ਬਾਕੀ ਗਰਮੀ ਦੇ ਵੀ ਦਿਨ ਕਿਹੜੇ, ਹੁਣ ਤਾਂ ਕੱਲੀ ਭਾਦੋ ਦਾ ਮਹੀਨਾ ਰਹਿ ਗਿਆ।
ਹੁਣ ਤਾਂ ਬਸ ਆਹੀ ਰਹਿ ਗਏ ਦੇਣਾ, ਹੁਣ ਤਾਂ ਕਿਹੜੀ ਗਰਮੀ ਰਹਿ ਗਈ।
ਹਾਂ, ਹੁਣ ਤਾਂ ਗਰਮੀ ਜਾਂਦੀ ਹੈ।
ਇੰਨਾ ਵੀ ਸੀਲ ਸਾਊ ਪੂਰੀ ਆ, ਕੋਈ ਐ ਨਹੀਂ ਵੀ ਲੱਤਾਂ ਛੜਾ ਮਾਰੂਗੀ ਜਾਂ ਕੋਈ ਐ ਕਰੂਗੀ, ਜਿਵੇਂ ਮਰਜ਼ੀ ਬੈਠਾ ਰਹੇ।
ਹਾਂ, ਸੀ ਸੌ ਪੂਰੀ ਹੈ, ਜਿਵੇਂ ਮਰਜ਼ੀ ਅਗਲਾ ਹੱਥੀ ਚਵਾਈ ਕਰ ਲੇ, ਬਹਿ ਕੇ ਭਾਵੇਂ ਬੁੜੀਆਂ ਚੋਲਣ।
ਬਾਕੀ ਜਾਨ ਵਾਲੀ ਇਹੋ ਜਿਹਾ ਪਸ਼ੂ ਦਾ ਸੂ ਕੇ ਵੀ ਨਹੀਂ ਟੁੱਟਦਾ ਗਿਆ
ਹਾਂ, ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ ਲੇਵੇ ਤੇ ਨਾੜਾਂ ਨੂੜਾਂ ਵੀ ਬਹੁਤ ਆ। ਹਲਕੀ ਜਿਹੀ ਵਾਲ ਢੱਲ ਹੈਗੀ, ਇੰਨੀ ਤਾਂ ਸੂਨੀਆਂ ਸੂਨੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਕਿੰਨੇ ਦੀ ਬਾਈ?
ਵੀਰੇ। ਜੇ ਤਾਂ ਕਿਸੇ ਨੇ ਘਾਟ ਵੱਧ ਕਰਾਉਣੀ ਫੇਰ ਇਹਦਾ ਸੱਠ ਹਜ਼ਾਰ ਰੁਪਇਆ ਮੁੱਲ ਆ, ਨਹੀਂ ਤਾਂ ਪਚਵੰਜਾ ਹਜ਼ਾਰ ਚੋਂ ਸੌ ਰੁਪਇਆ ਛੋੜ ਕਰਾਂਗੇ ਆਪਾਂ।
ਲਓ ਜੀ, ਜੇ ਕਿਸੇ ਨੇ ਬਾਈ ਕਹਿੰਦਾ ਘਾਟ ਵੱਧ ਕਰਾਉਣੀ, ਸੱਠ ਮੁੱਲ ਨਹੀਂ, ਪਚਵੰਜਾ ਚ ਛੋਟ ਕਰਾਂਗੇ। ਫੰਡਰ ਮੱਝ ਵਾਲਾ ਮੁੱਲ ਆ।
ਐਦਾਂ ਦੀ ਵੱਛੀ ਕੋਈ ਪਚਵੰਜਾ ਦੀ ਦਿੰਦਾ ਨਹੀਂਗਾ, ਕਿਸੇ ਕੋਲੇ ਹੋਰ ਹੁੰਦੀ ਪੈਂਹਠ ਹਜ਼ਾਰ ਰੁਪਇਆ ਮੁੱਲ ਕਰਨਾ ਸੀਗਾ।
ਹਾਂ, ਸਹੀ ਗੱਲ ਆ। ਇਹ ਤੇ ਆ ਜਾ।
ਇਹ ਵੀ ਦੂਜਾ ਸੂਆ ਸੂੰਦੀ ਆ, ਦੁੱਧ ਇਹ ਵੀ ਪਿਆ ਦੂ ਸਤਾਰਾਂ ਅਠਾਰਾਂ ਲੀਟਰ ਆਰਾਮ ਨਾਲ ਪਿਆ ਦੂਗੀ।
ਹੂੰ,
ਤੇ ਇਹ ਵੀ ਇੱਕ ਦੋ ਹੀ ਲੈਂਦੀ ਆ, ਤਿਆਰੀਆਂ ਜੀ ਆ, ਸੀਲ ਠੰਡੀ ਇਹ ਵੀ ਪੂਰੀ ਆ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂ,
ਇਹ ਵੀ ਦੂਜਾ ਸੂਆ, ਇਹ ਵੀ ਬਾਈ ਕਹਿੰਦਾ ਤਿਆਰੀਆਂ ਜੀ ਆ, ਇੱਕ ਅੱਧਾ ਦਿਨ ਮਸਾਂ ਹੀ ਲਊ। ਬਾਕੀ ਗੱਭਣ ਪਸ਼ੂ ਆ, ਪਤਾ ਨਹੀਂ ਹੁੰਦਾ, ਸੂਪੇ ਤਾਂ ਦੋਵਾਂ ਘੰਟਿਆਂ ਸੂਪੇ, ਨਾ ਸੂਵੇ ਤੇ ਇੱਕ ਦਿਨ ਉੱਤੇ ਲੈ ਜੇ ਤਾਂ ਲੈ ਹੀ ਜਾਵੇ, ਉਹ ਤਾਂ ਚੱਲ ਵਧੀਆ ਗੱਲ ਆ। ਪੂਰਾ ਇੱਕ ਅੱਧਾ ਦਿਨ ਉੱਤੇ ਲੈ ਜੂ ਤਾਂ ਹੋਰ ਚੰਗਾ ਬਣ ਕੇ ਸੂਪੂ ਪਸ਼ੂ। ਬਾਕੀ
ਜਾਣੀ ਜਾਣੀ ਇਹਨਾਂ ਭਾਦੋਂ ਦੀ ਵਿਚਾਰ ਚ ਨਹੀਂ ਰਹਿੰਦੀਆਂ, ਸੌਣ ਸੌਣ ਦੇ ਮਹੀਨੇ ਚ ਸੂ ਪੈਣਗੀਆਂ।
ਹਾਂ, ਇਹ ਵੀ ਗੱਲ ਹੈਗੀਆਂ ਸੌਣ ਸੂਣ ਚ ਸੂਣ ਵਾਲੀਆਂ, ਭਾਦੋਂ ਵਾਲਾ ਕੰਮ ਨਹੀਂਗਾ। ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ, ਬਾਈ ਕਹਿੰਦਾ ਇੱਥੇ ਦੁੱਧ ਪਿਆ ਜੂ। ਦੂਜਾ ਸੂਆ, ਚੰਗੀ ਭਾਰੀ ਜਾਨ ਵਾਲੀ ਵੈੜ। ਹਾਈਟ ਲਗਭਗ ਸਾਰੀਆਂ ਵੈੜਾਂ ਦੀ ਸੇਮ ਹੀ ਆ। ਲੈ ਵੈੜ ਭਾਵੇਂ ਜਿਹੜੀ ਮਰਜ਼ੀ ਲਓ, ਹਾਈਟ ਲਗਭਗ ਸਾਰੀਆਂ ਵੈੜਾਂ ਦੀ ਸੇਮ ਹੀ ਆ। ਥਣ ਸੋਹਣੇ ਆ, ਗੁਲਾਬੀ ਥਾਣਾ ਦੀ ਚਵਾਈ ਵਾਲੇ।
ਸੀਲ ਸਾਊ ਪੂਰੀ ਆ, ਨਹੀਂ ਕੋਈ ਐ ਨਹੀਂ ਗੱਲ ਵੀ ਲੱਤਾਂ ਛੜਾ ਮਾਰ, ਲੱਤਾਂ ਛੜਾ ਮਾਰਨ ਵਾਲੀ ਕੋਈ ਵੀ ਹੈ ਨਹੀਂ।
ਕਿੰਨੇ ਦੀ?
ਇਹ ਸਤਵੰਜਾ ਹਜ਼ਾਰ ਰੁਪਏ ਦੀ।
ਲਓ ਜੀ, ਇਹ ਸਤਵੰਜਾ ਦੀ, ਇੱਕ ਨੰਬਰ ਪਚਵੰਜਾ ਦੀ, ਦੋ ਨੰਬਰ ਸਤਵੰਜਾ ਦੀ। ਜੈ ਜੀ ਭਾ, ਨਿੱਕੇ ਨਿੱਕੇ ਮਾਨਤਾਨ ਹੋ ਜੂ।
ਇੱਕ ਹੋਰ ਆਫਰ ਆ, ਜੇ ਕੋਈ ਜੋੜਾ ਲੈ ਲੂਗਾ ਇੱਕ ਦਸ ਦਾ ਜੋੜਾ ਦੇ ਦਿਆਂਗੇ ਪਚਵੰਜਾ ਦਾ ਭਾਅ ਨੂੰ।
ਹਾਂ, ਲਓ ਜੀ, ਜੋੜਾ ਲੈ ਲੂਗਾ ਤੇ ਬਾਈ ਕਹਿੰਦਾ ਇੱਕ ਦਸ ਦਾ ਜੋੜਾ ਦੇ ਦੂੰਗਾ ਪਚਵੰਜਾ ਦੇ ਭਾਅ ਨਾਲ। ਤਿੰਨ ਨੰਬਰ ਤੇ ਆ ਜਾ।
ਇਹ ਪਹਿਲਾ ਸੂਆ ਸੂੰਦੀ ਆ ਵੀਰੇ।
ਬਲੂਨ
ਹਾਂ, ਤਿਆਰ ਹੀ ਆ, ਸੀਲ ਸਾਊ ਇਹ ਵੀ ਪੂਰੀ ਆ। ਦੁੱਧ ਪਿਆ ਦੂਗੀ ਚੌਦਾਂ ਪਿਆ ਜੇ ਪੰਦਰਾਂ ਪਿਆ ਜੇ, ਇੰਨਾ ਦੁੱਧ ਪਿਆਊਗੀ, ਆਪਾਂ ਬਾਹਲਾ ਨਹੀਂ ਕਹਿੰਦੇ ਗੇ।
ਸਹੀ ਆ।
ਹਾਂ, ਤੇ ਤਿਆਰੀ ਆ, ਇਹ ਸੂਪੇ ਕੱਲ ਨੂੰ, ਇਹ ਸੂਪੇ ਪਰਸੋਂ।
ਚੌਦਾਂ ਪਿਆ ਜੇ, ਪੰਦਰਾਂ ਪਿਆ ਜੇ, ਇਹ ਪਹਿਲਣ। ਜੇ ਕਿਸੇ ਨੂੰ ਹੈਗਾ ਕਿ ਅਸੀਂ ਪਹਿਲਣ ਲੈਣੀ ਆ, ਪਲੂਣ ਵੱਛੀ ਲੈਣੀ ਆ, ਤਾਂ ਅਗਲਾ ਆ ਤਿੰਨ ਨੰਬਰ ਲੈ ਲੇ। ਇੱਕ ਨੰਬਰ, ਦੋ ਨੰਬਰ, ਇਹ ਦੂਜਾ ਦੂਜਾ ਸੂਆ ਵਹਿਣਾ ਤੇ ਆ ਤਿੰਨ ਨੰਬਰ ਪਹਿਲਾ ਸੂਆ। ਚੌਦਾਂ ਪੰਦਰਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ। ਰਾਜੀ ਰੂਜੀ ਇਹ ਵੀ ਉਹਨਾਂ ਜਿੰਨੀ ਆ।
ਵਜਨ ਵਜਨ ਉਨਾ ਹੀ ਆ।
ਹਾਂ, ਕਾਲੇ ਰੰਗ ਦੀ ਆ, ਜੈਡ ਬਲੈਕ।
ਥਣ ਪੂਰਾ ਚੰਗਾ ਜਿਹੜੇ ਹਿਸਾਬ ਨਾਲ ਪਹਿਲਾਂ ਨਾ ਥਣ ਪੂਰਾ ਮੁੱਠੀ ਵਾਲਾ ਰੁਗ ਰੁਗ ਦੇ ਥਣ। ਸੂਣ ਤੋਂ ਬਾਅਦ ਤਾਂ ਜਾਨਵਰ ਨੇ ਹੋਰ ਵੀ ਕੱਢ ਜਾਣਾ ਹੁੰਦਾ, ਕਿਉਂਕਿ ਦੋ ਟਾਈਮ ਜਦੋਂ ਆਪਾਂ ਚਵਾਈ ਕਰਦੇ ਹਾਂ ਥਣ ਖਿੱਚਿਆ ਜਾਂਦਾ, ਵੱਧ ਜਾਂਦਾ। ਤਾਂ ਪਹਿਲਾਂ ਹੀ ਥਣ ਪੂਰਾ ਹੱਥ ਦੀ ਚਵਾਈ ਵਾਲਾ ਤਿਆਰ ਹੈ, ਕੱਲ ਨੂੰ ਸੂਪੇ।
ਇਹਦਾ ਪੱਠੇ ਖਾਣੋਂ ਹਟਦੀ ਨਹੀਂ, ਮੂੰਹ ਦੀ ਇੰਨੀ ਖੁੱਲੀ ਆ ਨਾ ਪੱਠੇ ਖਾਣ ਦੀ, ਜੇ ਉਹ ਮਰਜ਼ੀ ਪੱਠੇ ਪਾਸੇ ਕਰਨੇ ਪੈਂਦੇ ਆ ਤੁਹਾਨੂੰ।
ਠੀਕ ਹੈ, ਬਾਕੀ ਜਿਹੜਾ ਪਸ਼ੂ ਖਾਊ ਪੀਊ ਫੇਰ ਹੀ ਦੁੱਧ ਦੇਊ। ਕਿੰਨੇ ਦੀ ਬਾਈ?
ਲੈ ਵੀ ਜੇ ਅੱਜ ਅੱਜ ਕਿਸੇ ਦਾ ਅਹਿਮਦ ਪਸ਼ੂ ਨਾਲ ਲਿਆ ਗਿਆ ਨਾ, ਫੇਰ ਉਹ ਰਹਿਣ ਦੇਵੇ ਟਰਾਈ ਕਰਨ ਨੂੰ, ਇਹ ਤੋਂ ਬਾਅਦ ਲਿਆ ਨਹੀਂ ਜਾਣਾ ਗਿਆ।
ਅੱਛਾ, ਇਹ ਤੋਂ ਬਾਅਦ ਚ ਲਿਆ ਹੀ ਨਹੀਂ ਜਾਣਾ। ਹੂੰ,
ਕਿੰਨੇ ਦੀ ਹੋਊਗੀ ਇਹ? ਬਸ ਚੱਲ ਤੇਰੇ ਅੰਦਾਜ਼ੇ ਨਾਲ ਚੱਲ।
ਚੱਲ ਤੂੰ ਹੀ ਦੱਸ ਦੇ।
ਕਿਸੇ ਹੋਰ ਘਰੇ ਘਰੇ ਹੁੰਦੀ ਸੱਠ ਮੰਗਦਾ, ਆਪਾਂ ਸੱਠ ਨਹੀਂ ਕਹਿਣਾ, ਪਚਵੰਜਾ ਪੰਜਾਹ ਨਹੀਂ ਕਹਿਣਾ, ਆਪਾਂ ਸੰਤਾਲੀ ਹਜ਼ਾਰ ਰੁਪਏ ਦੇ ਦੇਣੀ।
ਲਓ ਜੀ, ਚਾਲੀ ਤੇ ਸੱਤ ਸੰਤਾਲੀ ਦੀ। ਬਾਈ ਕਹਿੰਦਾ ਜੇ ਅੱਜ ਕਿਸੇ ਤੋਂ ਵਹਿੜ ਨਾ ਲਈ ਗਈ ਫੇਰ ਅਗਲੇ ਟਰਾਈਆਂ ਵੀ ਨਾ ਮਾਰੇ, ਫੇਰ ਲਈ ਵੀ ਨਹੀਂ ਜਾਣੀ।
ਨਹੀਂ ਸਹੀ ਗੱਲ ਆ, ਫਿਰ ਮਿਲਦੀ ਨਹੀਂ ਗੀ ਇਦਾਂ ਦੀਆਂ ਵੜਾ, ਇਹ ਭਾਜ ਨਹੀਂ ਦੇਣੀਆਂ ਕਿਸੇ ਨੇ ਵੀ।
ਹਾਂ ਹਾਂ, ਛਿਆਲੀ ਸੰਤਾਲੀ ਹਜ਼ਾਰ ਦੀ ਕਿਹਨੇ ਦੇਣੀ ਆ? ਤੇ ਦੇਣਾ ਦਸ ਹੀ ਆ ਆਹੀ ਗਰਮੀ ਦੇ, ਤੇ ਮਗਰੋਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਬਾਜ਼ਾਰ ਦੁੱਗਣਾ ਹੋ ਜਾਂਦਾ ਉਦੋਂ।
ਹਾਂ,
ਅੱਗੇ ਆ ਚਾਰ ਨੰਬਰ ਤੇ ਬਾਈ।
ਇਹ ਪਹਿਲਾ ਸੂਆ ਸੂਈ ਆ, ਤਕਰੀਬਨ ਤਿੰਨ ਚਾਰ ਦਿਨ ਦਾ ਸੂਆ ਇਹਦਾ, ਨੌ ਕਿਲੋ ਇਹਦੇ ਥੱਲੇ ਤਿਆਰ ਆ।
ਹੂੰ ਹੂੰ
ਮੈਂ ਨਹੀਂ ਕਹਿੰਦਾ ਇਹ ਸਤਾਰਾਂ ਪਿਆਊ ਅਠਾਰਾਂ ਪਿਆਊ, ਮੇਰੇ ਵੱਲੋਂ ਤੇਰਾਂ ਚੌਦਾਂ ਮੰਨ ਕੇ ਲੈ ਜਾਵੇ। ਤੇਰਾਂ ਦਾ ਮਤਲਬ ਕਿ ਨੌ ਹੁਣ ਤਿਆਰ ਆ, ਚਾਰ ਕਿਲੋ ਦਾ ਹੋਰ ਵਧੂਗੀ।
ਹਾਂ, ਇਹਨਾਂ ਤਰ੍ਹਾਂ ਹੋਣੇ ਬਾਜੀ।
ਇਹਨਾਂ ਦਾ ਸੀਲ ਤਾਂ ਹੋਵੇ ਵੀ ਪੂਰੀ,
ਵੈੜ ਜਿਹੜੀ ਮਰਜ਼ੀ ਲੈ ਲਓ ਯਾਰ, ਸਾਰੀਆਂ ਹੀ ਸੀਲ ਆ, ਸਾਰੀਆਂ ਦੇ ਲੇਵਿਆਂ ਤੇ ਥਣਾਂ ਤੇ ਟਿਕਾ ਕੇ ਬਾਈ ਨੇ ਹੱਥ ਮਾਰ ਕੇ ਵਿਖਾਤਾ। ਸੀਲ ਸਾਊ ਸਾਰੀਆਂ ਹੀ ਫੁੱਲ ਹੈ। ਨੌ ਕਿਲੋ ਬੌਲਾ ਤਿਆਰ ਹੈ, ਤਾਜੀ ਸੂਈ ਸਵਾਈ ਹੈ, ਮਗਰ ਵੱਛਾ। ਬਾਈ ਕਹਿੰਦਾ ਮੈਂ ਬਾਹਲਾ ਨਹੀਂ ਕਹਿੰਦਾ, ਸਤਾਰਾਂ ਨਹੀਂ ਕਹਿੰਦਾ, ਅਠਾਰਾਂ ਨਹੀਂ ਕਹਿੰਦਾ, ਚਾਰ ਕੁ ਕਿਲੋ ਦੁੱਧ ਤਾਂ ਕੋਈ ਬਾਹਲਾ ਨਹੀਂ, ਦੋ ਕਿਲੋ ਤੜਕੇ, ਦੋ ਕਿਲੋ ਹੱਥ ਨੇ। ਇਹਨਾਂ ਇਹਨਾਂ ਤਾਂ ਇਹਨੇ ਆਰਾਮ ਨਾਲ ਹੀ ਵਧਾ ਦੇਣਾ।
ਇਹਨਾਂ ਦਾ ਵਧਾਊਗੀ ਆਰਾਮ ਨਾਲ।
ਤੇਰਾਂ ਚੌਦਾਂ ਹੀ ਮੰਨ ਕੇ ਸੌਦਾ ਕਰ ਲਿਓ, ਆਰਾਮ ਨਾਲ ਪਿਆ ਜੂ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਹੈ, ਜੇ ਕੋਈ ਵੱਧ ਕਰ ਲੂਗਾ ਤੇ ਹੋ ਸਕਦਾ ਦੋ ਕਿਲੋ ਵੱਧ ਪਿਆ ਜੇ, ਉਹ ਤਾਂ ਤੁਹਾਨੂੰ ਵੀ ਪਤਾ ਹੀ ਆ, ਦੁੱਧ ਦੇਣਾ ਸੇਵਾ ਨੇ ਆ।
ਮੇਨ ਤਾਂ ਸੇਵਾ ਤੇ ਹੁੰਦਾ ਬਾਈ, ਜੇ ਕੋਈ ਸੇਵਾ ਵੱਧ ਵਾਲਾ ਹੋ ਸਕਦਾ ਇਹਦੇ ਕੋਲੋਂ ਪੰਦਰਾਂ ਕਿਲੋ ਵੀ ਲੈ ਲਵੇ, ਪਰ ਆਪਾਂ ਉਹਨਾਂ ਕੀ ਕਹਿ ਕੇ ਦੇਣਾ, ਆਪਾਂ ਇਹਦਾ ਵੀਹ ਕਿਲੋ ਕਹੀ ਜਾਈਏ, ਇਹਦਾ ਵੈਤੀ ਹੈ ਨਹੀਂ ਵੀਹ ਕਿਲੋ ਵਾਲਾ ਐਵੇਂ ਆਪਾਂ ਕਹੀ ਜਾਈਏ।
ਹੂੰ ਹਾਂ, ਸਹੀ ਗੱਲ ਆ। ਕਿੰਨੇ ਦੀ ਬਾਈ?
ਜਮਾ ਹਾਂ ਨਹੀਂ ਚੁਤਾਲੀ ਹਜ਼ਾਰ ਰੁਪਏ।
ਲਓ ਜੀ, ਇਹ ਉਦੋਂ ਵੀ ਘੱਟ ਆ, ਚਾਲੀ ਤੇ ਚਾਰ ਚੁਤਾਲੀ ਦੀ। ਕੋਈ ਸਵਾਉਣ ਦੀ ਟੈਨਸ਼ਨ ਨਹੀਂ, ਕੋਈ ਜੇਰ ਚੱਕਣ ਦੀ ਟੈਨਸ਼ਨ ਨਹੀਂ, ਸੂਈ ਸਵਾਈ ਬੌਲਾ ਤਿਆਰ ਆ।
ਮੈਂ ਨਾ ਯਾਰ ਇੰਨੀ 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 ਜਾਲੀ ਆ ਨਾ, ਜਿਵੇਂ ਮਰਜ਼ੀ ਬੈਠਾ ਰਿਹਾ। ਹੁਣ ਨਿਆਣਾ ਪਾ ਕੇ ਤੈਨੂੰ ਧਾਰਾ ਮਰਾ ਦਿੰਨਾ।
ਨਿਆਣਾ ਪਾ ਕੇ ਬਾਈ ਕਹਿੰਦਾ ਧਾਰਾ ਮਰਾ ਦੇਣਾ, ਕਈ ਵਾਰ ਮਾੜਾ ਮੋਟਾ ਜਾਨਵਰ ਕਰ ਵੀ ਜਾਂਦਾ,
ਨਹੀਂ ਨਹੀਂ ਕਰਨ ਵਾਲੀ ਹੈ ਨਹੀਂ ਗੀ ਬੱਚੀ,
ਕਰਨ ਵਾਲੀ ਬਾਈ ਕਹਿੰਦਾ ਹੈ ਹੀ ਨਹੀਂ, ਧਾਰਾ ਮਰਾ ਦੇਣਾ ਹੁਣੇ। ਬਾਈ ਕਹਿੰਦਾ ਨਿਆਣਾ ਪਾ ਕੇ, ਉਹ ਚੱਕੋ ਨਿਆਣਾ ਲਾ ਲਿਆ,
ਬੱਚਾ ਵੀ ਨਹੀਂ ਛੱਡਦੇ ਆਪਾਂ, ਹੋਰ ਕੋਈ ਦੱਸ।
ਬਿਨਾਂ ਬੱਚੇ ਤੋਂ ਬਾਈ ਕਹਿੰਦਾ ਧਾਰਾ ਮਾਰ ਕੇ ਵਿਖਾਊਂਗਾ। ਆ ਲਓ, ਸੀਲ ਤਾਂ ਬਾਹਲੀ ਆ ਇਹ, ਆਹ ਵੇਖੋ ਮੋਗਾ ਹੀ ਆ, ਚਵਾਈ ਕਾਹਦੀ ਆ। ਹਾਂ, ਟੁੱਲੂ ਪੰਪ ਵਾਂਗੂ ਆਉਂਦੀ ਆ।
ਮੈਂ ਨਾ ਸੀਲ ਸੋਲ ਦੀ ਅਗਲੇ ਘਰ ਤੱਕ ਦੀ ਗਰੰਟੀ ਆ। ਹੋਰ ਦੱਸੋ,
ਸੀਲ ਸਾਊ ਦੀ ਅਗਲੇ ਦੀ ਘਰ ਤੱਕ ਦੀ ਬਾਈ ਕਹਿੰਦਾ ਗਾਰੰਟੀ ਦੇ ਦੂ। ਚੁਤਾਲੀ ਹਜ਼ਾਰ ਦੀ, ਜਮਾਂ ਛੋਟਾ ਜਿਹਾ ਭਾ ਵਿੱਚੋਂ।
ਉਹ ਪੰਦਰਾਂ ਮੱਛੀਆਂ ਚਾਲੀ ਚਾਲੀ ਹਜ਼ਾਰ ਨੂੰ ਵਿਕੀ ਜਾਂਦੀਆਂ।
ਹਾਂ, ਚੁਤਾਲੀ ਹਜ਼ਾਰ ਦੀ ਜਮਾਂ ਛੋਟਾ ਭਾ, ਨੌ ਕਿਲੋ ਤਿਆਰ ਆ, ਤੇਰਾਂ ਚੌਦਾਂ ਆਰਾਮ ਨਾਲ ਹੀ ਪਿਆ ਦੇਣਾ, ਦੋ ਦੋ ਢਾਈ ਢਾਈ ਕਿਲੋ ਦੁੱਧ ਤਾਂ ਆਰਾਮ ਨਾਲ ਵੱਧ ਜਾਣਾ। ਲੇਟੀ ਵੀ ਪਾਉਣੀ ਆ ਤੁਸੀਂ ਅਜੇ।
ਉਹੀ ਇੰਨੇ ਇੰਨੇ ਤਾਂ ਖਰਾਕ ਨਾ ਵੱਧ ਜਾਣਾ ਬਾਈ।
ਹਾਂ, ਬਾਕੀ ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਮੁੱਲ ਚਾਰ ਚੰਗੀਆਂ ਵਹਿੜਾਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ, ਇੱਥੇ ਪਾਲ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ।